Welcome back our YouTube channel Punjab Stitching Class and please subscribe this channel.
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਦੇ ਹਾਂ ਪਲਾਜ਼ੋ ਦੀ cutting. ਪਲਾਜ਼ੋ ਦੀ cutting ਕਰਨ ਲਈ ਪਹਿਲਾਂ ਤਾਂ ਆਪਾਂ ਨੇ ਡਬਲ ਫੋਲਡ ਕਰ ਲਿਆ ਕੱਪੜਾ। ਕੱਪੜਾ ਡਬਲ ਫੋਲਡ ਕਰਕੇ ਸਿੱਧਾ ਕਰਕੇ ਵਿਛਾ ਲਿਆ। ਆਪਾਂ ਇਹਦੀ ਲਵਾਂਗੇ ਲੈਂਥ। ਲੈਂਥ ਹੈਗੀ 40 ਇੰਚ ਤਿਆਰ। ਇੱਥੋਂ ਆਪਾਂ 2 ਇੰਚ ਛੱਡ ਦੇਣਾ ਨੇਫੇ ਦੀ ਫੋਲਡਿੰਗ ਦਾ। ਇੱਥੋਂ ਆ ਗਿਆ 40 ਇੰਚ। 2 ਇੰਚ ਆਪਾਂ ਨੀਚੇ ਦੀ ਮੂਹਰੀ ਦੇ ਥੱਲੇ ਫੋਲਡ ਕਰਨ ਵਾਸਤੇ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਇੱਥੋਂ ਸਾਈਡ ਤੋਂ ਲਵਾਂਗੇ ਹੈਵੀ ਨਾਪੇ ਦੀ ਪਲਾਜ਼ੋ ਆ, 14 ਇੰਚ ਦੇ ਇਹਦੇ ਪੱਟ ਨੇ, ਆਪਾਂ 1 ਇੰਚ ਇਹਦੇ ਵਿੱਚ ਐਡ ਕਰ ਲਾਂਗੇ 15 ਇੰਚ। ਇੱਥੋਂ ਆਪਾਂ 2 ਇੰਚ ਨੇਫੇ ਵਾਲਾ ਛੱਡ ਕੇ ਇੱਥੋਂ ਆਪਾਂ ਲਵਾਂਗੇ ਆਸਣ। ਆਸਣ ਇਹਦਾ ਹੈਗਾ ਜੀ 15 ਇੰਚ। 15 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ ਆਪਾਂ ਲਵਾਂਗੇ 15 ਇੰਚ ਤੇ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਇਹ ਹੈਵੀ ਨਾਪੇ ਦਾ ਪਲਾਜ਼ੋ ਆ, ਇਹਦੇ ਵਿੱਚ ਨੀਚੇ ਆਪਾਂ ਨੇ ਕੁੰਦੀਆਂ ਪਾਉਣੀਆਂ ਨੇ ਛੋਟੀਆਂ। ਇਹਨਾਂ ਦੀ ਮੂਹਰੀ ਹੈਗੀ ਹੈ ਜੀ 8 ਇੰਚ ਤਿਆਰ। ਇੱਥੋਂ ਆਪਾਂ 1 ਇੰਚ ਵੱਧ ਲਵਾਂਗੇ, 9 ਇੰਚ। ਇੱਥੇ ਆਪਾਂ 9 ਇੰਚ ਤੇ ਨਿਸ਼ਾਨ ਲਾਵਾਂਗੇ। ਆਹ ਆਪਣਾ ਸਾਰਾ ਹੋ ਗਿਆ 44 ਇੰਚ ਤੇ। 44 ਇੰਚ ਹੀ ਆਪਾਂ ਇੱਥੋਂ ਲੈ ਕੇ ਮੂਹਰੀ ਦੇ ਨਿਸ਼ਾਨ ਨੂੰ ਆਪਾਂ ਮਿਲਾ ਦਾਂਗੇ 9 ਇੰਚ ਤੇ। ਹਾਂ, ਇੱਥੋਂ ਆਪਾਂ ਸਕੇਲ ਲੈ ਕੇ ਇਹਨੂੰ ਇੱਥੇ ਸਕੇਲ ਆਪਾਂ ਨੇ ਤਿਰਛਾ ਲੈਣਾ ਪਲਾਜ਼ੋ ਵਾਲਾ, ਪੈਂਟ ਪਲਾਜ਼ੋ ਵਾਲਾ। ਇਹਨੂੰ ਇਸ ਤਰ੍ਹਾਂ cutting ਕਰ ਦਾਂਗੇ। ਠੀਕ ਹੈ ਜੀ। ਆਹ ਹੋ ਗਿਆ ਆਪਣਾ ਇੱਕ ਪੱਲਾ। ਹੁਣ ਆਪਾਂ ਇਹ ਪੀਸ ਨੂੰ ਚੱਕ ਕੇ ਅੱਗੇ ਕਰ ਲਾਂਗੇ। ਯੈਸ। ਬਿਲਕੁਲ ਸੇਮ ਵਿਛਾ ਕੇ ਅਸੀਂ ਇਹਨੂੰ ਇਸ ਤਰ੍ਹਾਂ ਕੱਟ ਕਰ ਦਾਂਗੇ।
ਹੁਣ ਜਿਹੜਾ ਆਪਣੀ ਆਹ ਸਾਈਡ ਆ, ਆਹ ਵਾਲੀ ਸਾਈਡ, ਇਹਨੂੰ ਵੀ ਆਪਾਂ ਅਲੱਗ ਕਰ ਲਾਂਗੇ। ਇੱਥੇ ਆਪਾਂ ਲਾਵਾਂਗੇ 2 ਇੰਚ ਦਾ ਫੋਲਡਿੰਗ ਦਾ ਨਿਸ਼ਾਨ। ਇੱਥੋਂ 2 ਇੰਚ ਰੱਖ ਕੇ ਇੱਥੇ ਆਪਾਂ ਕੱਟ ਦਾ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ। ਹੁਣ ਆਪਾਂ ਇੱਧਰਲੀ ਸਾਈਡ ਲਵਾਂਗੇ। ਆਸਣ ਵਾਲੀ ਸਾਈਡ ਤੋਂ ਛੱਡ ਕੇ ਪੱਟ ਵਾਲੀ ਸਾਈਡ ਤੇ ਇੱਥੇ ਲਾਵਾਂਗੇ ਆਪਾਂ 3 ਇੰਚ ਦਾ ਨਿਸ਼ਾਨ ਪਾਕਟਾਂ ਦਾ। 6.5 ਇੰਚ ਤੇ ਲਾਵਾਂਗੇ। ਆਹ 3 ਇੰਚ ਛੱਡ ਕੇ 6.5 ਇੰਚ ਦਾ ਇੱਥੇ ਆਪਾਂ ਪਾਕਟਾਂ ਲਾਵਾਂਗੇ। ਇਸ ਤਰ੍ਹਾਂ। ਹੁਣ ਆਪਾਂ ਕੱਢਾਂਗੇ ਮਿਆਨੀਆਂ। ਇੱਥੋਂ ਆਪਾਂ ਲਾਵਾਂਗੇ 8 ਇੰਚ ਤੇ ਨਿਸ਼ਾਨ, ਇੱਧਰੋਂ ਲਾਵਾਂਗੇ ਆਪਾਂ 6 ਇੰਚ ਤੇ। 8 ਇੰਚ। ਇਹਨੂੰ ਆਪਾਂ ਇੱਕ ਬਾਕਸ ਬਣਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੀ cutting ਕਰ ਦਾਂਗੇ। ਇੱਥੋਂ ਲਾਵਾਂਗੇ ਆਪਾਂ ਤਿਰਛਾ ਨਿਸ਼ਾਨ, ਇਹਨੂੰ ਵੀ ਆਪਾਂ cutting ਕਰ ਲਾਂਗੇ।
ਇਸ ਪੀਸ ਨੂੰ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਆਹ ਵਾਲੀ ਸਾਈਡ ਚੱਕ ਕੇ ਇਹਦੇ ਉੱਪਰ ਕਰ ਦਾਂਗੇ। ਇੱਥੋਂ ਆਪਾਂ cutting ਕਰ ਦਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਪਲਾਜ਼ੋ ਦੀ ਇਸ ਸਾਈਡ ਲਗਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਫਿਰ ਫੋਲਡ ਹੋ ਕੇ ਇਸ ਤਰ੍ਹਾਂ ਆ ਜਾਊ। ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਇਹਦੀ ਪਾਕਟਾਂ ਦੀ cutting. ਪਾਕਟ ਆਪਾਂ ਡਬਲ ਫੋਲਡ ਕਰਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਲਵਾਂਗੇ 6 ਇੰਚ। ਇੱਥੋਂ ਲਵਾਂਗੇ ਆਪਾਂ 13.5 ਇੰਚ ਦੇ, 13.5 ਇੱਥੋਂ ਲਵਾਂਗੇ। ਇਹਨੂੰ ਆਪਾਂ cutting ਕਰ ਲਾਂਗੇ। ਇਹ ਹੋ ਗਈ ਆਪਣੀ ਇੱਕ ਪਾਕਟ ਦੀ cutting. ਇਹਦੇ ਉੱਪਰ ਆਪਾਂ ਡਬਲ ਕਰ ਲਾਂਗੇ। ਇਹਦੀ ਵੀ ਆਪਾਂ cutting ਕਰ ਦਾਂਗੇ। ਇਹ ਪਾਕਟ ਆਪਾਂ ਦੋਨਾਂ ਸਾਈਡ ਲਾਵਾਂਗੇ, ਲੈਫਟ ਤੇ ਰਾਈਟ ਸਾਈਡ ਦੋਨਾਂ ਪਾਸੇ ਲਾਵਾਂਗੇ। ਹੁਣ ਆਪਾਂ ਨੇ ਇੱਥੋਂ ਕੀ ਕਰਨਾ, ਇਹਨੂੰ ਫੋਲਡ ਕਰ ਲਿਆ। ਇੱਥੋਂ ਆਪਾਂ 1 ਇੰਚ ਛੱਡ ਦਾਂਗੇ ਇੰਨਾ। ਇੱਥੋਂ ਆਪਾਂ ਲਵਾਂਗੇ 6.5 ਇੰਚ, 6.5 ਇੰਚ ਇੱਥੇ। ਹੁਣ ਆਪਾਂ ਇਹਨੂੰ ਵੀ ਕੱਟ ਲਾ ਲਾਂਗੇ। ਯੈਸ।
ਆਹ ਹੋ ਗਈ ਆਪਣੀ ਹੈਵੀ ਨਾਪੇ ਦੀ ਪਲਾਜ਼ੋ ਕਟਿੰਗ, ਪੈਂਟ ਪਲਾਜ਼ੋ ਆ, ਹੈਵੀ ਨਾਪੇ ਦੀ ਆ। ਤੇ ਆਹ ਵਾਲੀ ਆਪਾਂ ਨੀਚੇ ਲਗਾਵਾਂਗੇ, ਆਹ ਪੌਕਟਾਂ ਆਪਣੀਆਂ ਇਸ ਸਾਈਡ ਆ ਜਾਣਗੀਆਂ ਇਸ ਤਰ੍ਹਾਂ। ਆਹ ਹੋ ਗਈ ਆਪਣੇ ਪੂਰੇ ਪਲਾਜ਼ੋ ਦੀ ਕਟਿੰਗ। ਤੇ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਇਹਦੀ ਸਟਿਚਿੰਗ ਕਿਵੇਂ ਕਰਨੀ ਆ।